ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁੜ ਵਾਲੇ ਚੌਲ ਬਣਾਵਾਂਗੇ। ਪਾਈਆ ਗੁੜ ਹੈ, ਪਾਈਆ ਚੌਲ ਹੈ। ਪੁਰਾਣੇ ਰਿਵਾਜ ਜਿਵੇਂ ਬਣਾਉਂਦੇ ਹੁੰਦੇ ਸੀ ਪਹਿਲਾਂ, ਪੁਰਾਣੇ ਜ਼ਮਾਨੇ 'ਚ ਉਵੇਂ ਬਣਾਵਾਂਗੇ। ਤੇ ਚੌਲਾਂ 'ਚ ਆਪਾਂ ਪਾਣੀ ਪਾ ਕੇ ਰੱਖਾਂਗੇ ਧੋਣ ਵਾਸਤੇ, ਨਾਲੇ ਧੋਤੇ ਜਾਣਗੇ, ਨਾਲੇ ਪੋਲੇ ਹੋ ਜਾਣਗੇ ਕੁਛ। ਤੇ ਹੁਣ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਪਾਣੀ ਪਾਵਾਂਗੇ, ਵੱਡੀ ਗੜਵੀ ਪਾਣੀ ਦੀ ਹੈ। ਜਦੋਂ ਪਾਣੀ ਉੱਤੋਂ ਢੱਕ ਦਿਆਂਗੇ, ਜੋ ਪਾਣੀ ਗਰਮ ਹੋ ਗਿਆ ਫਿਰ ਵਿੱਚ ਗੁੜ ਪਾਵਾਂਗੇ। ਪਾਣੀ ਗਰਮ ਹੋ ਗਿਆ, ਹੁਣ ਗੁੜ ਪਾਵਾਂਗੇ ਆਪਾਂ। ਜਦੋਂ ਰਿੱਝਣ ਲੱਗ ਗਿਆ ਉਦੋਂ ਗੁੜ ਖੁਰ ਜੂਗਾ। ਕੜਛੀ ਨਾਲ ਹਿਲਾ ਦਿਆਂਗੇ। ਤੇ ਫਿਰ ਢੱਕ ਦਿਆਂਗੇ। ਗੁੜ ਉਹਨੇ ਰਿੱਝੂਗਾ ਤੇ ਉਹਨੇ ਆਪਾਂ ਵੇਖੀ ਚੌਲ ਧੋ ਲਾਂਗੇ। ਹੋਰ ਧੋਵਾਂਗੇ ਆਪਾਂ। ਇੱਕ ਵਾਰ ਹੋਰ ਧੋਵਾਂਗੇ, ਪਾਣੀ ਜਮਾਂ ਚਿੱਟਾ ਨਿਕਲ ਆਊਗਾ।
ਲਓ, ਪਾਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਤੇ ਗੁੜ ਆਪਣਾ ਖੁਰ ਗਿਆ ਤੇ ਹੁਣ ਆਪਾਂ ਚੌਲ ਪਾਵਾਂਗੇ। ਕੜਛੀ ਮਾਰ ਕੇ ਦੇਖ ਲੈਂਦੇ, ਕੋਈ ਮਾੜੀ ਮੋਟੀ ਡਲੀ ਹੋਈ ਤਾਂ ਆਪੇ ਵਿੱਚ ਖੁਰ ਜੂਗੀ। ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਚੌਲ ਬਣਾਉਂਦੇ ਹੁੰਦੇ ਸੀ। ਥੋੜ੍ਹਾ ਜਿਹਾ ਆਪਾਂ ਘਿਓ ਪਾਵਾਂਗੇ। ਕੜਛੀ ਬਾਹਰ ਕੱਢ ਦਿਆਂਗੇ ਤੇ ਚੌਲ ਰਿੱਝਣਗੇ, ਉੱਤੋਂ ਢੱਕਦੇ ਨਹੀਂ ਤੇ ਪਾਣੀ ਕੇਰਾਂ ਜਦੋਂ ਨੀਵਾਂ ਹੋ ਗਿਆ ਫਿਰ ਆਪਾਂ ਢੱਕਾਂਗੇ। ਹੁਣ ਪਾਣੀ ਥੋੜ੍ਹਾ ਜਿਹਾ ਘੱਟ ਹੋ ਗਿਆ ਤੇ ਉੱਤੋਂ ਆਪਾਂ ਢੱਕ ਦਿਆਂਗੇ। ਚੌਲ ਆਪਣੇ ਅੱਧ ਰਿੱਝੇ ਹੋ ਗਏ ਤੇ ਹਜੇ ਜਿੰਨਾ ਚਿਰ ਪਾਣੀ ਨਹੀਂ ਸਾਰਾ ਸੁੱਕਦਾ, ਓਨਾ ਚਿਰ ਹਲੇ ਸਵਾਰ ਕੇ ਰਿੱਝੇ ਵੀ ਨਹੀਂ। ਜੇ ਪਾਣੀ ਸਾਰਾ ਸੁੱਕੂਗਾ ਉਦੋਂ ਰਿੱਝਣਗੇ ਤੇ ਆਪਾਂ ਉੱਤੋਂ ਫੇਰ ਢੱਕ ਦਿਆਂਗੇ। ਲਓ, ਆਪਣੇ ਚੌਲ ਬਣ ਗਏ, ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਬਾਟੀ 'ਚ ਪਾਵਾਂਗੇ। ਗੁੜ ਵਾਲੇ ਚੌਲ ਬਹੁਤ ਵਧੀਆ ਬਣੇ। ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ, ਵਿੱਚੇ ਗੁੜ ਗੜ ਪਾ ਕੇ, ਵਿੱਚੇ ਸਾਰਾ ਘਿਓ ਘੂ ਪਾ ਕੇ। ਦੇਖੋ ਕਿੱਡੇ ਵਧੀਆ ਬਣੇ ਚੌਲ ਆਪਣੇ, ਬਹੁਤ ਵਧੀਆ ਬਣੇ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।